ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Deep ਸਰਦਾਰਨੀ, ਜਿਵੇਂ ਕਿ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਇਸ ਦੇ ਵਿੱਚ ਸਾਰੀਆਂ ਹੀ ਲੜਕੀਆਂ ਹਾਰ ਸ਼ਿੰਗਾਰ ਹੈ ਜਿਹੜਾ ਲਾਉਂਦੀਆਂ ਨੇ, ਆਪਣੀ ਜਾਣੀ ਕਿ ਸੁਹਾਗ ਦੀ ਸੁੱਖ ਸਲਾਮਤੀ ਲਈ ਅਰਦਾਸਾਂ ਕਰਦੀਆਂ ਨੇ। ਇਸੇ ਤਰ੍ਹਾਂ ਹੀ Deep ਸਰਦਾਰਨੀ ਨੇ ਆਪਣੀ ਵੀਡੀਓ ਦੇ ਵਿੱਚ ਦੱਸਿਆ ਵੀ ਮੇਰੇ husband ਨੇ ਜਿਹੜੇ ਹੁਣ ਮੇਰੇ ਨਾਲ ਨਹੀਂ ਬੋਲਦੇ, ਕਿਉਂਕਿ ਉਹ ਇਹਨਾਂ ਦੇ ਨਾਲ ਗੁੱਸੇ ਹੋਏ। ਉਹ ਇਸ ਕਰਕੇ ਗੁੱਸੇ ਹੋਏ ਕਿਉਂਕਿ ਇਹਨਾਂ ਦੀਆਂ ਬਾਹਾਂ ਖਾਲੀ ਵੇਖ ਕੇ। Deep ਸਰਦਾਰਨੀ ਨੇ ਦੱਸਿਆ ਕਿ ਮੇਰੀਆਂ ਬਾਹਾਂ ਖਾਲੀ ਸੀ, ਮੈਂ ਕੋਈ ਵੀ ਇਸ ਵਾਰੀ ਹਾਰ ਸ਼ਿੰਗਾਰ ਹੈ ਜਿਹੜਾ ਸਾਉਣ ਦੇ ਮਹੀਨੇ ਵਿੱਚ ਨਹੀਂ ਕੀਤਾ ਸੀ, ਇਸ ਲਈ ਉਹਨਾਂ ਨੇ ਬਹੁਤ ਹੀ ਜ਼ਿਆਦਾ ਗੁੱਸਾ ਜਤਾਇਆ। ਉਹ ਜਿਹੜਾ ਮੈਨੂੰ ਗਿਫਟ ਦੇਣਾ ਚਾਹੁੰਦੇ ਸੀ ਚੂੜੀਆਂ ਦਾ, ਮੈਂ ਉਹ ਵੀ ਨਹੀਂ ਲਿਆ, ਜਦ ਕਿ ਮੈਂ ਕਿਹਾ ਵੀ ਮੈਂ ਆਪ ਖੁਦ ਲੈ ਕੇ ਪਾ ਲਵਾਂਗੀ। ਇਸ ਤਰੀਕੇ ਨਾਲ ਹੀ ਤੁਸੀਂ ਇਹ ਫੋਟੋ ਦੇ ਵਿੱਚ ਦੇਖ ਸਕਦੇ ਹੋ, Deep ਸਰਦਾਰਨੀ ਨੇ ਚੂੜੀਆਂ ਨੇ ਜਿਹੜੀਆਂ ਹੁਣ ਖਰੀਦੀਆਂ ਨੇ, ਇਸ ਨੇ ਇਸ ਦਾ ਬਲੌਗ ਵੀ ਪਾਇਆ ਏ, ਜਿਸ ਦੇ ਵਿੱਚ ਇਸ ਨੂੰ ਬਹੁਤ ਸੋਹਣੇ ਕਮੈਂਟ ਆਏ ਨੇ ਵੀ ਜਿਹੜੀ ਸੁਹਾਗਣ ਹੁੰਦੀ ਹੈ ਉਸ ਨੂੰ ਹਾਰ ਸ਼ਿੰਗਾਰ ਹੈ ਜਿਹੜਾ ਲਗਾ ਕੇ ਹੀ ਰੱਖਣਾ ਚਾਹੀਦਾ ਏ। Deep ਸਰਦਾਰਨੀ ਨੇ ਦੱਸਿਆ ਵੀ ਮੇਰੇ husband ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ, ਇਸ ਲਈ ਉਹ ਮੇਰੀ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਦੇ ਨੇ। ਤੇ ਉਸ ਦੇ husband ਨੂੰ ਇਹੀ ਗੱਲ ਦਾ ਗੁੱਸਾ ਸੀ ਵੀ ਇਹ ਬਾਹਾਂ ਨੇ ਜਿਹੜੀਆਂ ਸੁੰਨੀਆਂ ਰੱਖੀ ਫਿਰਦੀ ਹੈ।